ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਬਿਜਾਈ ਕਿਸਾਨ ਵੀਰੋ ਹੁਣ ਜ਼ੋਰਾਂ 'ਤੇ ਸ਼ੁਰੂ ਹੋ ਜਾਣੀ ਆ, ਅਤੇ ਕਿਉਂਕਿ ਵਿਰਲੀ ਵਿਰਲੀ ਬਿਜਾਈ ਤਾਂ ਕਾਫੀ ਅਕਤੂਬਰ ਦੇ ਆਖਰੀ ਹਫ਼ਤੇ ਤੋਂ 25-24 ਅਕਤੂਬਰ ਤੋਂ ਹੀ ਚੱਲ ਰਹੀ ਹੈ। ਅਤੇ ਜਿਹੜੇ ਮਾਲਵਾ ਬੈਲਟ 'ਚ ਖਾਸ ਤੌਰ 'ਤੇ ਜਿਹੜਾ ਪੂਸਾ 44 ਸੀ ਜਾਂ ਪੀਲੀ ਪੂਸਾ, ਡੋਗਰ ਪੂਸਾ ਵਗੈਰਾ ਕਿਸਾਨ ਵੀਰਾਂ ਨੇ ਕਿਸਮਾਂ ਲਾਈਆਂ ਸੀਗੀਆਂ, ਉੱਥੇ ਜਿਹੜੀ ਹੁਣ ਨਾਲ ਨਾਲ ਵਾਢੀ ਚੱਲੀ ਜਾਂਦੀ ਅਤੇ ਨਾਲ ਨਾਲ ਕਿਸਾਨ ਵੀਰ ਜਿਹੜਾ ਹੈਗਾ ਜਲਦੀ ਜਲਦੀ ਜਿਹੜੀ ਕਣਕ ਬੀਜਣ ਦੀ ਕੋਸ਼ਿਸ਼ ਕਰ ਰਹੇ ਆ। ਬਹੁਤੀ ਕਾਹਲ ਵੀ ਕਰਨ ਦੀ ਲੋੜ ਨਹੀਂ ਹੈਗੀ, ਟਾਈਮ ਅਜੇ ਹੈਗਾ, ਕਿਉਂਕਿ ਉਹਨਾਂ ਵਾਹਣਾਂ ਦੇ ਵਿੱਚ ਗਿੱਲ ਵੀ ਬਣੀ ਰਹੀ ਹੈ ਜਿੱਥੇ ਹਜੇ ਤੱਕ ਫਸਲ ਖੜ੍ਹੀ ਸੀਗੀ। ਕੋਈ ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ। ਬੀਜ ਜਿਹੜੀ ਵੀ ਤੁਸੀਂ ਵਰਾਇਟੀ ਸਿਲੈਕਟ ਕੀਤੀ ਆ, ਗ੍ਰੇਡਡ ਬੀਜ ਹੋਵੇ ਵਧੀਆ ਕੁਆਲਿਟੀ ਦਾ, ਟਰੀਟਮੈਂਟ ਉਹਦੀ ਕਰਕੇ ਸਹੀ ਮਾਤਰਾ 'ਚ ਬੀਜ ਪਾਉਣਾ, ਨਾ ਵੱਧ ਪਾਉਣਾ ਨਾ ਘੱਟ ਪਾਉਣਾ। 40 ਕਿਲੋ ਬੀਜ ਰਿਕਮੈਂਡਡ ਆ। ਜੇ ਬਹੁਤ ਜ਼ਿਆਦਾ ਬੀਜ ਪਾਉਂਦੇ ਆ ਤਾਂ ਉਹਦੇ ਨਾਲ ਬੂਟਿਆਂ 'ਚ ਆਪਸੀ ਕੰਪੀਟੀਸ਼ਨ ਵੱਧ ਕੇ ਬੂਟੇ ਕਮਜ਼ੋਰ ਰਹਿੰਦੇ ਆ, ਝਾੜ ਘੱਟ ਸਕਦਾ, ਦਾਣਿਆਂ ਦੀ ਗਿਣਤੀ, ਸਿੱਟੇ ਦਾ ਸਾਈਜ਼, ਫਸਲ ਡਿੱਗ ਵੀ ਸਕਦੀ ਹੈ। ਜੇ ਘੱਟ ਬੀਜ ਪਾਓਗੇ, ਉਹਨੂੰ ਫਟਾਰਾ ਕਰਾਉਣ ਵਾਸਤੇ ਆਪਾਂ ਫਿਰ ਲੱਲਾ ਭੱਬਾ ਜਿਹੜਾ ਹੈਗਾ ਮਸਾਲੇ ਪਾਉਣ ਲੱਗ ਪੈਂਦੇ ਹਾਂ, ਤਾਂ ਉਹਦੇ ਵਿੱਚ ਕਈ ਵਾਰ ਜਿਹੜਾ ਹੈਗਾ ਜਿਹੜੇ ਸਾਈਡਾਂ ਤੋਂ ਟਿੱਲਰ ਨਿਕਲਦੇ, ਜੇ ਜ਼ਿਆਦਾ ਉਹਦੀ ਫੋੜ ਕਰਾਉਣ ਦੀ ਕੋਸ਼ਿਸ਼ ਕਰਦੇ ਝੋਨੇ ਵਾਂਗੂ, ਤਾਂ ਉਹਦੇ ਸਿੱਟੇ ਦਾ ਸਾਈਜ਼ ਵੀ ਛੋਟਾ ਹੋ ਸਕਦਾ। ਪ੍ਰਾਇਮਰੀ ਟਿੱਲਰ ਆ ਜਿਹੜੇ ਮੇਨ ਟਿੱਲਰ ਨੇ, ਮਦਰ ਟਿੱਲਰ ਨੇ, ਜਿਹੜੇ ਮੇਨ ਬੂਟੇ ਦੀ ਸ਼ਾਖਾ ਹੁੰਦੀ ਹੈ, ਉਹਨਾਂ ਦੀ ਗਿਣਤੀ ਪ੍ਰੋਪਰ ਚਾਹੀਦੀ, ਉਹਦੇ ਵਾਸਤੇ 40 ਕਿੱਲੋ ਵੀ ਸਹੀ ਹੈ। ਜਿਹੜੀ ਹੈਗੀ ਹੈ PVW 869 ਜਾਂ ਉੱਨਤ PVW 50, ਉਹਦਾ ਆਪਾਂ 45 ਕਿੱਲੋ ਤੱਕ ਬੀਜ ਪਾਉਣਾ। ਜੇ ਤੁਸੀਂ ਜਿਹੜਾ ਵਧੀਆ ਗ੍ਰੇਡਡ ਬੀਜ ਹੈ ਜਿਹੜਾ, ਜੇ ਘਰ ਦਾ ਬੀਜ ਵਰਤ ਰਹੇ ਆ, ਫਿਰ ਤੁਸੀਂ 50 ਕਿੱਲੋ ਤੱਕ ਪਾ ਸਕਦੇ ਆ। ਜ਼ੀਰੋ ਡਰਿਲ ਸੁਪਰ ਸੀਡਰ ਦੇ ਵਿੱਚ ਵੀ ਤੁਸੀਂ 45-50 ਕਿੱਲੋ ਤੱਕ ਬੀਜ ਪਾ ਸਕਦੇ ਆ, ਕਿਉਂਕਿ ਕਈ ਵਾਰ ਕਿਸਾਨ ਵੀਰਾਂ ਦੇ ਵਿੱਚ ਜਿਹੜਾ ਖਾਸ ਤੌਰ 'ਤੇ ਆਪਾਂ SMS ਵਾਲੀ ਕੰਬਾਈਨ ਨਾਲ ਨਹੀਂ ਵਢਾਇਆ ਹੁੰਦਾ, ਪਰਾਲੀ ਇੱਕਸਾਰ ਨਹੀਂ ਖਿਲਾਰੀ ਹੁੰਦੀ, ਕਈ ਵਾਰ ਉੱਪਰੋਂ ਹੀ ਤਰ ਜਾਂਦਾ ਸੁਪਰ ਸੀਡਰ, ਉੱਥੇ ਜਿਹੜਾ ਬੀਜ ਆ ਥੱਲੇ ਨਹੀਂ ਜਾਂਦਾ। ਫਿਰ ਤੁਹਾਨੂੰ ਪਹਿਲੇ ਪਾਣੀ 'ਤੇ ਜਾ ਕੇ ਬੀਜ ਦਾ ਛਿੱਟਾ ਦੇਣਾ ਪਊ ਜੇ ਕਣਕ ਵਿਰਲੀ ਰਹਿ ਗਈ ਤਾਂ ਇਹਦੇ ਵਿੱਚ ਸਮੱਸਿਆ ਆ ਸਕਦੀ ਹੈ। ਦੂਸਰੇ ਨੰਬਰ 'ਤੇ ਜਿਹੜਾ ਜਿੱਥੇ ਕਿਸਾਨ ਵੀਰ ਕਈ ਪੁੱਛਦੇ ਕਿ ਅਸੀਂ ਪਰਾਲੀ ਵਿੱਚ ਵਾਹੁੰਦੇ, ਜਿੱਥੇ ਤੁਸੀਂ ਪਰਾਲੀ ਵਿੱਚ ਵਾਹੁੰਦੇ ਆ 3-4 ਸਾਲ ਜਿੱਥੇ ਹੋ ਗਏ ਖਾਸ ਤੌਰ 'ਤੇ, ਅਤੇ ਮਿੱਟੀ ਪਰਖ ਕਰਾਈ ਆ, ਫਿਰ ਤਾਂ ਤੁਹਾਨੂੰ ਪਤਾ ਹੀ ਹੈ। ਵੈਸੇ ਤੁਹਾਨੂੰ ਜਿਹੜਾ ਹੈਗਾ ਵੱਖਰੇ ਤੌਰ 'ਤੇ ਪੋਟਾਸ਼ ਵਗੈਰਾ ਪਾਉਣ ਦੀ ਜ਼ਰੂਰਤ ਉੱਥੇ ਹੈ ਨਹੀਂ ਗੀ, ਕਿਉਂਕਿ ਉੱਥੇ ਖੇਤ ਦੀ ਜਿਹੜੀ ਕੰਡੀਸ਼ਨ ਆ ਬੜੀ ਵਧੀਆ ਹੈਗੀ ਆ। ਜਿੱਥੇ ਜਿਹੜਾ ਹੈਗਾ ਖੇਤ ਆਪਾਂ ਜਿਹਦੀ ਖੇਤ ਦੀ ਜਾਨ ਕੱਢੀ ਹੋਈ ਹੈ, ਕੋਈ ਰੂੜੀ ਨਹੀਂ, ਕੋਈ ਪਰਾਲੀ ਨਹੀਂ ਆਪਾਂ ਖੇਤ ਦੇ ਵਿੱਚ ਪਾਉਂਦੇ, ਕੋਈ ਹਰੀ ਖਾਦ ਨਹੀਂ ਕਰਦੇ, ਉੱਥੇ ਆਪਾਂ ਨੂੰ ਇਹ ਤੱਤ ਪਾਉਣੇ ਪੈਣੇ ਆ। ਉੱਥੇ ਜਿੰਕ ਦਾ ਵੀ ਖਿਆਲ ਕਰ ਲਿਓ, ਇਹਦੇ ਬਾਰੇ ਵੀ ਆਪਾਂ ਵੀਡੀਓ ਵੱਖਰੀ ਪਾ ਦਿਆਂਗੇ। ਉੱਥੇ ਸਲਫਰ ਦਾ ਵੀ ਖਿਆਲ ਕਰ ਲਿਓ, ਉਹਦੇ ਬਾਰੇ ਵੀ ਵੀਡੀਓ ਆਪਾਂ ਵੱਖਰੀ ਕੱਲ੍ਹ ਅਪਲੋਡ ਕਰਤੀ ਆ।
ਅਤੇ ਜਿੱਥੇ ਕਿਸਾਨ ਵੀਰ ਜਿਹੜੇ ਪਰਾਲੀ ਲੰਬੇ ਸਮੇਂ ਤੋਂ ਵਾਹੁੰਦੇ ਆ ਰਹੇ ਆ, ਉੱਥੇ ਤਾਂ ਫਿਰ ਆਪਾਂ ਨੂੰ ਯੂਰੀਆ ਵੀ ਘੱਟ ਜਾਂਦੀ ਹੈ ਡੋਜ਼। ਫਿਰ ਆਪਾਂ ਜਿਹੜੀਆਂ ਹੈਗੀਆਂ ਮੈਂਗਨੀਜ਼, ਜਿੰਕ ਵਗੈਰਾ ਜਿਹੜੀਆਂ ਹੈਗੀਆਂ ਸਪਰੇਆਂ, ਅੱਗੇ ਜਾ ਕੇ ਆਪਣਾ ਫਾਰਮੂਲਾ ਆਪਾਂ ਇੱਕ ਦੋ ਸਪਰੇਆਂ ਕਰਾ ਦਿੰਦੇ ਹਾਂ, ਯੂਰੀਆ ਪਾ ਦਈਦੀ ਹੈ ਅਤੇ ਰਿਕਮੈਂਡਡ ਜਿਹੜੀ DAP ਉਹਦੇ ਨਾਲੋਂ 5-7 ਕਿਲੋ DAP ਵੀ ਘੱਟ ਪਾ ਸਕਦੇ ਹਾਂ, ਕਿਉਂਕਿ ਵਾਹਣ ਦੇ ਵਿੱਚ ਜਾਨ ਬਣੀ ਹੋਈ ਆ, ਜਿੱਥੇ ਔਰਗੈਨਿਕ ਮੈਟਰ ਐਡ ਆ, ਪਰਾਲੀ ਐਡ ਹੋਈ ਜਾਂਦੀ, ਵੱਖ ਵੱਖ ਤਰ੍ਹਾਂ ਦੇ ਤੱਤ ਐਡ ਹੁੰਦੇ ਆ। ਬੇਨਤੀ ਆ, ਸੁਪਰ ਸੀਡਰ, ਹੈਪੀ ਸੀਡਰ ਨਾਲ ਕੋਸ਼ਿਸ਼ ਕਰੋ ਕਿਸਾਨ ਵੀਰੋ ਪਰਾਲੀ ਖੇਤ ਦੇ ਵਿੱਚ ਸਾਂਭ ਕੇ ਬਿਜਾਈ ਕਰ ਲਈਏ, ਕਿਉਂਕਿ ਜਿਹੜੇ ਕਿਸਾਨ ਵੀਰ ਕਰ ਰਹੇ ਉਹ ਵੀ ਆਪਣੇ ਵਿੱਚੋਂ ਹੀ ਆ ਅਤੇ ਆਪਣੀ ਜ਼ਮੀਨ ਦੀ ਸਿਹਤ ਦਿਨੋਂ ਦਿਨ ਹੋ ਰਹੀ ਖਰਾਬ ਅਤੇ ਆਪਾਂ ਪਰਾਲੀ ਲੋਕਾਂ ਦੇ ਖੇਤਾਂ 'ਚੋਂ ਮੁੜ ਕੇ ਕਈ ਵਾਰ ਲੱਭ ਲੱਭ ਕੇ ਖੇਤ 'ਚ ਪਾਇਆ ਕਰਾਂਗੇ। ਜ਼ਮੀਨ ਦੀ ਸਿਹਤ ਬੜੀ ਖਰਾਬ ਹੋ ਰਹੀ ਹੈ, ਨਵੀਆਂ ਨਵੀਆਂ ਬਿਮਾਰੀਆਂ ਤਾਂ ਹੀ ਆ ਰਹੀਆਂ ਨੇ, ਕਿਉਂਕਿ ਸਾਰੇ ਤਰ੍ਹਾਂ ਦੇ ਤੱਤ ਆ ਜਿਹੜੇ ਉਹ ਆਪਣੇ ਤੋਂ ਪਾਉਣੇ ਮੁਸ਼ਕਿਲ ਆ। ਜਿਹੜੇ ਪਰਾਲ ਆ, ਫਸਲੀ ਰਹਿੰਦ ਖੂੰਹਦ ਆ, ਹਰੀ ਖਾਦ ਆ, ਰੂੜੀ, ਉਹ ਸਾਰੇ ਤੱਤ ਵਿੱਚ ਐਡ ਕਰਦੀਆਂ। ਉਹ ਕਈ ਵਾਰ ਆਪਾਂ ਕਈ ਕਿਸਾਨ ਵੀਰ ਕਰ ਨਹੀਂ ਰਹੇ ਹੈਗੇ, ਕਿਉਂਕਿ ਨਿਰੀ ਜਿਹੜੀ ਖਾਦ ਆ, ਇਹ ਜਿਹੜੀ ਝੋਨੇ ਦੀ ਪਰਾਲੀ ਆ, ਸਾਰੀ ਦੀ ਸਾਰੀ ਖਾਦ ਦਾ ਖਜ਼ਾਨਾ। ਇਹ ਆਪਾਂ ਖੇਤ ਦੇ ਵਿੱਚ ਜੇ ਐਡ ਕਰ ਲਈਏ, ਆਪਣੇ ਕੋਲ ਸੁਨਹਿਰੀ ਮੌਕਾ ਹੁੰਦਾ ਇਸ ਵੇਲੇ, ਕਿਉਂਕਿ ਫਸਲ ਆਪਾਂ ਵੱਢ ਲਈ ਆ, ਉਹ ਆਪਾਂ ਜਿਹੜਾ ਹੈਗਾ ਵੱਖਰੀ ਆਪਣੀ ਮਿਹਨਤ ਦਾ ਮੁੱਲ ਆਪਾਂ ਨੂੰ ਮਿਲ ਗਿਆ ਅਤੇ ਇਹ ਆਪਣੇ ਕੋਲ ਖਾਦ ਪਿੱਛੇ ਰਹਿ ਜਾਂਦੀ ਹੈ। ਇਹਨੂੰ ਆਪਾਂ ਜਿਹੜਾ ਹੈਗਾ ਖਰਾਬ ਨਾ ਕਰੀਏ, ਇਹਨੂੰ ਖੇਤ ਦੇ ਵਿੱਚ ਹੀ ਜਜ਼ਬ ਕਰਾ ਕੇ ਅਤੇ ਫਸਲ ਨੂੰ ਜਿਹੜੀ ਹੈਗੀ ਆ ਐਨ ਦੇਸੀ ਘਿਓ ਵਾਂਗੂ ਜਿਹੜੀ ਇਹ ਲੱਗਦੀ ਹੈ। ਪਹਿਲੇ ਸਾਲ, ਦੂਜੇ ਸਾਲ ਥੋੜ੍ਹੀ ਜਿਹੀ CN ratio balance ਕਰਨ ਵਾਸਤੇ ਨਾਈਟ੍ਰੋਜਨ ਦੀ ਥੋੜ੍ਹੀ ਬਹੁਤੀ ਜ਼ਰੂਰਤ ਵੱਧ ਪੈ ਸਕਦੀ ਆ। ਉਦੋਂ ਬਾਅਦ ਜਿਹੜਾ ਹੈਗਾ ਤੀਜੇ ਚੌਥੇ ਸਾਲ ਜਾ ਕੇ ਇੰਨਾ ਖੇਤ ਵਧੀਆ ਸੋਹਣਾ ਹੋ ਜਾਂਦਾ, ਮਾਈਕਰੋ ਔਰਗੈਨਿਜ਼ਮ ਵੱਧ ਜਾਂਦੇ ਆ ਅਤੇ ਫਸਲ ਆ ਜਿਹੜੀ ਆਪਣੇ ਆਪ ਬੜੀ ਵਧੀਆ ਹੋਣ ਲੱਗ ਪੈਂਦੀ ਆ, ਸਪਰੇਆਂ ਦਾ, ਰੇਹਾਂ ਦਾ ਆਪਣਾ ਖਰਚਾ ਘੱਟ ਜਾਂਦਾ। ਸੋ ਆਪਾਂ ਇਹ ਮਨ ਬਣਾ ਲਈਏ, ਕਈ ਕਿਸਾਨ ਵੀਰਾਂ ਨੇ ਮਨ ਹੀ ਬਣਾਇਆ ਹੁੰਦਾ ਕਿ ਨਾਲ ਦੇ ਖੇਤ ਗੁਆਂਢੀ ਦਾ ਬੀਜ ਰਿਹਾ ਸੁਪਰ ਸੀਡਰ, ਹੈਪੀ ਸੀਡਰ ਨਾਲ ਵੀ ਅਸੀਂ ਸਾਡੇ ਤਾਂ ਇਹ ਜਿਹੜੀ ਬਿਜਾਈ ਨਹੀਂ ਹੁੰਦੀ, ਅਸੀਂ ਤਾਂ ਜਿਹੜਾ ਪਰਾਲੀ ਸਾੜੇ ਤੋਂ ਬਿਨਾਂ ਸਾਡਾ ਸਰਦਾ ਨਹੀਂ ਹੈਗਾ। ਸੋ ਬੇਨਤੀਆਂ ਨੇ ਇਹ। ਅਤੇ ਜਿਹੜਾ ਬੀਜ ਆ ਗ੍ਰੇਡਡ ਟਰੀਟਮੈਂਟ, ਬੀਜ ਦੀ ਸੋਧ ਜ਼ਰੂਰ ਕਰੋ, ਬੀਜ ਦੀ ਮਾਤਰਾ ਸਹੀ ਰੱਖੋ, ਬੀਜ ਦੀ ਸੋਧ ਜ਼ਰੂਰ ਕਰੋ। ਇਹ ਤੋਂ ਬਾਅਦ ਜਿਹੜਾ ਹੈਗਾ ਨਾਲ ਦੀ ਨਾਲ ਆਪਾਂ ਜਿਹੜੀ ਕੋਈ ਜੋ ਕੋਈ ਸਪਰੇਆਂ ਕਰਨੀਆਂ ਨੇ, ਉਹਦੇ ਬਾਰੇ ਆਪਾਂ ਨਾਲ ਦੀ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਕਈ ਕਿਸਾਨ ਵੀਰ ਆ ਜਿਹੜੇ ਕਹਿੰਦੇ ਜੀ ਡਰਿੱਲ ਸਾਡੇ ਤੋਂ DAP ਨਹੀਂ ਪੂਰੀ ਡਰਿੱਲ ਹੋਈ। ਪਹਿਲਾਂ ਡਰਿੱਲ ਪੂਰੀ ਬੀਜ ਦੀ ਮਾਤਰਾ, ਜਿਹੜੀ ਖਾਦ ਦੀ ਮਾਤਰਾ ਉਹ ਬੰਨੋ, ਜੇ ਨਹੀਂ ਪੈਂਦੀ ਤਾਂ ਫਿਰ ਆਪਾਂ ਫਾਸਫੋਰਸ ਵਾਲੀ ਖਾਦ ਫਿਰ ਪਾਣੀ 'ਤੇ ਪੈਣੀ ਆ, ਪਹਿਲੇ ਪਾਣੀ 'ਤੇ ਜਾ ਕੇ। ਜਿਹੜੀ ਖਾਦ ਆਪਣੀ ਰਹਿ ਗਈ ਉਹ ਪਹਿਲੇ ਪਾਣੀ 'ਤੇ ਜਾ ਕੇ ਪੈਣੀ ਆਪਣੇ ਤੋਂ, ਇਹ ਗੱਲ ਪੱਲੇ ਬੰਨ੍ਹ ਲਓ। ਅਤੇ ਪਹਿਲਾਂ ਆਪਾਂ ਜਿਹੜੀ ਡਰਿੱਲ ਆ ਉਹ ਉਨੀ ਦੇਖੋ ਵੀ ਜਿਹੜਾ ਬੀਜ ਆ ਅਤੇ ਖਾਦ ਸਹੀ ਪੈ ਰਹੀ ਕਿ ਨਹੀਂ। ਕਈ ਕਿਸਾਨ ਵੀਰ ਜਿਹੜੇ 20 ਕੁ ਕਿੱਲੋ ਹੀ ਡਰਿੱਲ ਕਰ ਪਾਉਂਦੇ ਆ DAP ਵਗੈਰਾ। ਸੋ ਇਹ ਬੇਨਤੀਆਂ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।